ਸਤਿ ਸ੍ਰੀ ਅਕਾਲ ਜੀ। ਆ PVC ਦਾ ਕੰਮ ਹੋਇਆ ਸਮੇਤ ਚੁਗਾਠਾਂ ਜੀ। ਦਰਵਾਜ਼ੇ ਜਿਹੜੇ PVC ਦੇ ਵੀ ਸਿਉਂਕ ਸਲਾਬ ਤੋਂ ਰਹਿਤ ਸਾਰਾ ਕੰਮ। ਇਹਦੇ ਨਾਲ ਦਾ ਕੰਮ ਤਿਆਰ ਕਰਵਾਉਣ ਲਈ ਸੰਪਰਕ ਕਰੋ, ਬਾਜਾਖਾਨਾ ਰੋਡ, ਨੇੜੇ ਤਿੰਨ ਕੁਣੀ, ਭਦੌੜ, ਗਿੱਲ ਐਲੂਮੀਨੀਅਮ ਵਰਕਸ, ਭਦੌੜ। ਮੋਬਾਈਲ ਨੰਬਰ ਸਾਰੇ ਸਕਰੀਨ ਤੇ ਦਿੱਤੇ ਹੁੰਦੇ ਆ। ਆ ਸਾਰੇ ਦਰਵਾਜ਼ੇ ਜਿੰਨਾ ਚੁਗਾਠ ਦਾ ਕੰਮ ਸਾਰਾ PVC ਦੇ ਵਿੱਚ ਹੈ ਜੀ, ਸਿਉਂਕ ਸਲਾਬ ਤੋਂ ਰਹਿਤ, A to Z ਸਾਰਾ ਸਿਉਂਕ ਸਲਾਬ ਤੋਂ ਰਹਿਤ ਹੈ ਜੀ।
ਹਾਂ, ਉਹਦੇ ਟਾਈਲ ਲੱਗ ਜੂ ਤੇ ਲੱਗਣੀ ਹੈ ਕੰਧ ਤੇ। ਉਹ ਉੱਧਰ ਸਾਹਮਣੇ ਪਰਲੇ ਇੱਕ ਕਮਰੇ 'ਚ ਤਾਂ ਲੱਗ ਉਹ। ਮੈਂ ਕਿਹਾ ਉੱਧਰ ਤਾਂ ਨਹੀਂ ਆ ਲੱਗਣੀ ਆ ਪਰਲੇ ਪਰਲੇ।